ਸਤਿ ਸ਼੍ਰੀ ਅਕਾਲ ਜੀ। ਇਹ ਨਾ ਜਿਹੜਾ ਤੁਸੀਂ ਆਪਣੇ ਬੰਦੇ ਨਹੀਂ ਉਹਨਾਂ ਕਰਦੇ ਹੈਗੇ ਟਰੱਕਾਂ ਦੇ ਖਾਤਰ, ਸਭ ਤੋਂ ਵੱਡਾ ਘਪਲਾ ਕਰਦੇ ਆ ਸੋਮਾਲੀਅਨ। ਸਾਡੇ ਇੱਥੇ 250 ਮਿਲੀਅਨ ਡਾਲਰ ਦਾ ਘਪਲਾ ਕੀਤਾ ਨੇ, ਫੀਡ ਦਾ ਚਿਲਡਰਨ। ਆਪਣੇ ਬੰਦੇ ਨੂੰ ਤਾਂ ਬਲੇਮ ਲੱਗ ਰਿਹਾ ਇੱਕ, ਸਭ ਤੋਂ ਜ਼ਿਆਦਾ ਇਹ ਕਰਦੇ ਨੇ ਉਰੇ।
ਨਹੀਂ ਭਾਜੀ, ਬਲੇਮ ਨਹੀਂ ਲੱਗ ਰਿਹਾ, ਪ੍ਰੂਫ ਹੈਗੇ ਆ। Don't worry about that, blame ਨਹੀਂ, ਪ੍ਰੂਫ ਹੈਗੇ ਆ।
ਇਹ ਪਹਿਲਾਂ ਰਾਜਕਰਨ ਵੀਰ ਨੇ ਕਿਹਾ ਵੀ ਹੋਰ ਵੀ ਕਰਦੇ ਆ ਆਪਾਂ, ਤੁਸੀਂ ਸੁਣਿਆ ਨਾ, ਪਰ ਆਪਣੇ ਬੰਦੇ ਵੀ ਇਨਵੋਲਵ ਆ। ਤੁਸੀਂ ਕਿੰਨੀਆਂ ਖਬਰਾਂ ਸੁਣਦੇ ਆ, ਆਪਾਂ ਸੁਣਾਨੀ ਆ ਤੁਹਾਨੂੰ ਉੱਥੇ।
ਇਹ ਅਸੀਂ ਇਹ ਥੋੜੀ ਕਹਿ ਰਹੇ, ਅਸੀਂ ਤੁਹਾਨੂੰ ਉਹੀ ਕਿਹਾ ਵੀ ਆਪਣੀ ਕਮਿਊਨਿਟੀ ਨਾਲ ਜੁੜੇ ਹੋਣ ਕਰਕੇ ਆਪਣਿਆਂ ਦਾ ਆਪਾਂ ਨੂੰ ਪਤਾ ਲੱਗਦਾ, ਦੂਜੇ ਕਿਹੜਾ ਨਹੀਂ ਕਰਦੇ। ਕੋਈ ਦੁੱਧ ਧੋਤਾ ਤਾਂ ਹੈ ਨਹੀਂ ਇੱਥੇ ਇਸ ਦੁਨੀਆ ਦੇ ਉੱਤੇ, ਹਰ ਕਮਿਊਨਿਟੀ 'ਚ ਇਦਾਂ ਦੇ ਲੋਕ ਜਿਹੜੇ ਵਸਦੇ ਆ।
ਹੁਣ ਰਾਜਕਰਨ ਮੈਨੂੰ ਇੱਕ
ਆਪਣਿਆਂ ਦੀ ਕਰਤੂਤ ਸੁਣ ਲਓ ਹੁਣ, ਖੜ ਜਾਓ ਇੱਕ ਮਿੰਟ ਹੀ ਦਿਓ ਹੁਣ ਮੈਨੂੰ, ਆ ਕਰਤੂਤ ਦੱਸ ਹੀ ਦਵਾਂ। ਆ ਬੇਕਰਫੀਲਡ ਦਾ ਬੰਦਾ ਆ, ਕਿੰਨੇ 900 ਗ੍ਰਾਮ ਹੈਰੋਇਨ, ਕੋਕੇਨ ਤੇ 450 ਪੌਂਡ ਕੋਕੇਨ ਹੈਰੋਇਨ ਦੇ ਨਾਲ ਫੜਿਆ ਗਿਆ ਹੈ ਮੌਰਿਸ ਦੇ ਵਿੱਚ। ਇੱਕ ਜਾਣਕਾਰ ਇਹਨਾਂ ਦਾ ਮਿਲਿਆ ਸੀ, ਕਹਿੰਦਾ ਵੀ ਇਹਨਾਂ ਨੇ ਨੱਕ ਵਢਾਤੀ ਸਾਡੀ, ਰਿਸ਼ਤੇਦਾਰੀ ਸੀਗੀ, ਤੇ ਕਹਿੰਦਾ ਵੀ ਪਤਾ ਹੀ ਨਹੀਂ ਸੀਗਾ ਵੀ ਬੰਦਾ ਇਦਾਂ ਦਾ ਹੋ ਸਕਦਾ। ਕਹਿੰਦਾ ਵੀ ਜਦੋਂ ਪਤਾ ਲੱਗਾ ਵੀ ਕਿਤੇ ਆਹ ਜ਼ਮੀਨ ਲੈ ਲਈ, ਕਿਤੇ ਆਹ ਲੈ ਲਿਆ, ਉਹ ਲੈ ਲਿਆ, ਫਿਰ ਕਹਿੰਦਾ ਸਾਨੂੰ ਵੀ ਠਣਕੀ ਵੀ ਇਹ ਕੁਝ ਕੰਮ ਪੁੱਠਾ ਹੀ ਕਰਦਾ ਆ, ਤੇ ਫੋਟੋ ਆ ਗਈ ਆ ਹੁਣ ਮਿੱਤਰ ਦੀ। ਹੁਣ ਤੁਸੀਂ ਕੀ ਕਰੋਗੇ? ਵੀ ਇਹਦੇ ਵਿੱਚ ਕੀ ਆ, 350 ਪਾਉਂਡ ਤੋਂ ਵੱਧ ਉਹਦੀ ਗੱਡੀ ਦੇ ਵਿੱਚੋਂ ਇਹ ਸਮਾਨ ਜਿਹੜਾ ਉਹ ਨਿਕਲਿਆ। ਗਰੰਡੀ ਕਾਉਂਟੀ ਸਟੇਟ ਅਟਾਰਨੀ ਆਫਿਸ ਦੀ ਆ ਇਹ ਜਿਹੜੀ ਆ ਵੀ ਉਸ ਦੇ ਕੋਲ ਕਹਿੰਦੇ ਵੀ 900 ਗ੍ਰਾਮ ਕੋਕੇਨ, 900 ਗ੍ਰਾਮ ਹੈਰੋਇਨ ਰੋਮੀਜ਼ ਟਰੱਕ ਸਟਾਪ ਦੇ ਉੱਤੇ ਇੰਟੈਂਟ ਟੂ ਡਿਲੀਵਰ ਦੇ ਨਾਲ ਜਿਹੜਾ ਉਹ ਫੜਿਆ। ਫਿਰ ਬਾਅਦ ਦੇ ਵਿੱਚ ਜਦ ਸੇਫਟੀ ਚੈੱਕ ਪ੍ਰੋਸੀਕਿਊਟਰਸ ਦੇ ਦੁਆਰਾ ਕੀਤੀ ਗਈ, ਉਹਦੇ ਟਰੱਕ ਦੇ ਵਿੱਚ ਜਿਹੜਾ ਪਾਰਕ ਕੀਤਾ ਗਿਆ ਸੀ ਉਸਨੇ 16 ਘੰਟਿਆਂ ਤੋਂ ਤੇ ਟਰੱਕ ਸਟਾਪ ਦੇ ਉੱਤੇ ਉਸ ਇਨਵੈਸਟੀਗੇਸ਼ਨ ਦੇ ਵਿੱਚ ਜਦ ਵਹੀਕਲ ਨੂੰ ਉਹਨਾਂ ਨੇ ਸਰਚ ਕੀਤਾ ਤੇ 360 ਪਾਉਂਡ ਜਾਂ ਕਹਿ ਲਓ ਵੀ 163 ਕਿਲੋ ਕੋਕੇਨ, 90 ਪਾਉਂਡ ਜਾਂ 40 ਕਿਲੋ ਜਿਹੜੀ ਹੈਰੋਇਨ ਆ ਉਹ ਵੀ ਉਸਦੇ ਕੈਬ ਦੇ ਵਿੱਚੋਂ ਜਿਹੜੀ ਉਹ ਮਿਲੀ ਆ, ਉਸਦੇ ਟਰੱਕ ਦੇ ਵਿੱਚੋਂ ਮਿਲੀ ਆ। ਇਲੀਨੋਇਸ ਸਟੇਟ ਪੁਲਿਸ ਨੇ ਇਸ ਦੇ ਬਾਰੇ ਜਿਹੜੀ ਹੁਣ ਜਾਣਕਾਰੀ ਜਿਹੜੀ ਹਰਜੋਤ ਸਿੰਘ ਜੀ, ਰਮਨ ਜੀ ਜਿਹੜੀ ਉਹ ਦਿੱਤੀ ਆ। ਹੁਣ ਕਿੱਦਾਂ ਨਾ ਕਹੀਏ ਵੀ ਆਪਣੀ ਕਮਿਊਨਿਟੀ ਨਹੀਂ ਜੁੜੀ ਹੋਈ, ਕਰਦੇ ਆ ਤਾਂ ਹੀ ਨਾ ਹੁੰਦਾ ਆ।
ਨਹੀਂ ਰਾਜਕਰਨ, ਇਹ ਤਾਂ ਆਪਾਂ ਫੇਰ ਕਹਿ ਦਈਏ ਨਾ ਵੀ ਸ਼ਾਇਦ ਮਾਲਕਾਂ ਨੇ ਵਿੱਚ ਰੱਖਤੀ ਆ ਰੱਖਤੀ। ਮੈਂ ਤੁਹਾਨੂੰ ਵੀਡੀਓ ਭੇਜੀ ਆ, ਮੈਨੂੰ ਵੀਡੀਓ ਕੱਲ ਆਈ ਆ, ਇਹਦੇ ਵਿੱਚ ਆਪਣਾ ਇੰਡੀਅਨ ਬੰਦਾ ਗੋਰੇ ਨੂੰ ਟਰੱਕ 'ਚ ਬਿਠਾ ਕੇ ਤੇ ਆਪਣੀ ਭੁੱਕੀ ਖਵਾਉਣ ਡਿਆ।
ਦੱਸ।
ਹੁਣ ਉਹਨੂੰ ਕੀ ਕਵਾਂਗੇ ਇਹਨੂੰ? ਸਾਡੇ ਬੰਦੇ ਆ ਵੀਡੀਓ ਪਾ ਕੇ ਦੱਸਦੇ ਆ ਵੀ ਗਲਤ ਕੰਮ ਕਿਵੇਂ ਕਰਨਾ, ELD ਦੀ ਚੋਰੀ ਕਿਵੇਂ ਕਰਨੀ ਆ, ਲੋਡ ਕਿਵੇਂ ਚੱਕਣੇ ਆ, ਭੁੱਕੀ ਕਿਵੇਂ ਖਾਣੀ ਆ। ਮਤਲਬ ਯਾਰ ਤੁਸੀਂ ਹੋਰ ਕਿਹੜੇ ਪ੍ਰੂਫ ਚਾਹੁੰਦੇ ਆ? ਮਤਲਬ ਕਿਹੜੀ ਚੀਜ਼ ਚਾਹੁੰਦੇ ਆ ਤੁਸੀਂ ਵੀ ਨਾ ਹੋਵੇ ਏਦਾਂ ਦੀ ਚੀਜ਼? ਤੁਸੀਂ ਜਿੰਨੇ ਸ਼ਿਪਰ ਆ, ਸ਼ਿਪਰ ਇਸ ਵੇਲੇ ਕੰਪਨੀਆਂ ਨੂੰ ਸਿੱਧਾ ਮੂੰਹ ਤੇ ਕਹਿ ਰਹੇ ਆ ਵੀ ਭਾਈ ਅਸੀਂ ਤੁਹਾਨੂੰ ਲੋਡ ਨਹੀਂ ਦੇਣੇ, ਕਿਉਂਕਿ ਪਿਛਲੇ ਸਾਲ ਜਿੰਨੇ ਸਾਡੇ ਲੋਡ ਚੋਰੀ ਹੋਏ ਉਹਨਾਂ 'ਚ 90% ਤੁਹਾਡਾ ਨਾਂ ਆਉਂਦਾ।
ਹੁਣ ਤੁਸੀਂ ਕੀ ਇਹ ਚਾਹੁੰਦੇ ਆ ਵੀ ਉਹ 250 ਮਿਲੀਅਨ ਦਾ ਹੀ ਕੋਈ ਕਾਂਡ ਕਰੇ ਤਾਂ ਆਪਣਾ ਨਾਂ ਆਉਣਾ ਆ ਵੀ?
ਇਹ ਗੱਲਾਂ ਨਹੀਂ ਹੈਗੀਆਂ। ਆਪਾਂ ਸਿਰਫ ਸਾਡਾ ਮਕਸਦ ਇਹ ਨਹੀਂਗਾ ਕਿ ਸਾਡੀ ਕਮਿਊਨਿਟੀ ਨੂੰ ਇਦਾਂ ਦਾ ਕੋਈ ਚੀਜ਼ ਕਰਨੀ। ਸਾਡਾ ਸਿਰਫ ਮਕਸਦ ਇਹ ਆ ਕਿ ਆਪਣੇ ਵਿੱਚ ਜਿਹੜਾ ਕੰਮ ਗਲਤ ਹੋ ਰਿਹਾ ਉਹਦੇ ਵੱਲ ਧਿਆਨ ਦਿਓ। ਸਾਰਿਆਂ ਨਾਲੋਂ ਵੱਡੇ ਜਿਹੜੇ ਇਸ ਵੇਲੇ ਪ੍ਰੋਬਲਮ ਹੈਗੀ ਆ, ਉਹ ਪ੍ਰੋਬਲਮ ਇਹ ਆ ਕਿ ਜਦੋਂ ਅਸੀਂ ਖੁਦ ਗਲਤ ਕੰਮ ਹੁੰਦਾ ਦੇਖਦੇ ਆ ਤੇ ਅਸੀਂ ਅੱਖਾਂ ਪਰੇ ਕਰ ਲੈਂਦੇ ਆ, ਉਹ ਸਾਰਿਆਂ ਨਾਲੋਂ ਵੱਡਾ ਗਲਤ ਕੰਮ ਹੈ।
ਪਰ ਮੈਂ ਤਾਂ ਦੇਖੋ, ਮੈਂ ਤਾਂ ਵੀਡੀਓ ਦੇਖ ਕੇ ਹੁਣ ਤੁਸੀਂ ਘੱਲੀ ਹੈਰਾਨ ਹੋ ਗਿਆ, ਬੰਦਾ ਯਾਰ ਵੀਡੀਓ ਬਣਾ ਰਹੇ ਗਲਤ ਕੰਮ ਕਰਦੇ ਦੀ।
ਗਲਤ ਕੰਮ ਕਰਨ ਵਾਲੇ ਨੇ ਸੋਚਿਆ ਆ ਕਿ ਉਹਨੇ ਗਲਤ ਕਰਨਾ। ਤੁਸੀਂ ਆ ਤੁਹਾਨੂੰ ਮੈਂ ਵੀਡੀਓ ਭੇਜੀ ਰਾਜਕਰਨ, ਦੇਖ ਲਓ ਤੁਸੀਂ, ਮਤਲਬ ਬੰਦਾ ਬਿਠਾ ਕੇ ਗੋਰੇ ਨੂੰ,
ਮੈਂ ਥੋੜੀ ਜਿਹੀ ਦੇਖ ਕੇ ਹਟਿਆ ਵੀ ਹੱਦ ਹੀ ਹੋ ਗਈ ਯਾਰ, ਕੋਈ ਹੈ ਹੀ ਨਹੀਂ, ਕੋਈ ਸ਼ਰਮ ਨਹੀਂ, ਕੋਈ ਡਰ ਨਹੀਂ।
ਮਤਲਬ ਟਰੱਕ ਦੇ ਵਿੱਚ ਬਿਠਾ ਕੇ ਉਹਨੂੰ ਗੋਰੇ ਨੂੰ ਭੰਗ ਖਵਾ, ਮਤਲਬ ਕਿ ਭੁੱਕੀ ਖਵਾਉਣ ਡਿਆ ਉਹਨੂੰ।
ਪਿੱਛੇ ਜਿਹਾ ਇੱਕ ਵੀਡੀਓ ਵਾਇਰਲ ਹੋਈ ਸੀ ਜਦੋਂ ਇੱਕ ਉਹ ਆਪਣਾ ਸਰਦਾਰ ਹੀ ਸੀ, ਪੂਰੀ ਦਾੜੀ ਖੁੱਲੀ ਤੇ ਮੈਨੂੰ ਲੱਗਦਾ ਸੀਗਾ ਵੀ 60 ਕੁ ਸਾਲਾਂ ਦਾ, ਪੂਰੀ ਬੋਤਲ ਦੀ ਸ਼ਰਾਬ ਫੜੀ ਉਹ ਤੇ ਲੱਤ ਉੱਤੇ ਰੱਖੀ ਉਹ, ਤੇ ਉਹ ਬਹੁਤ ਵੀਡੀਓ ਵਾਇਰਲ ਹੋਈ ਸੀ, ਟਰੱਕ ਚਲਾ ਰਿਹਾ ਸੀ ਨਾਲ।
ਹਾਂਜੀ, ਇਦਾਂ ਦੇ ਬੜੇ ਪੁੱਠੇ ਕੰਮ ਕਰਦੇ ਆ। ਕੱਲ ਆਪਣੇ ਇੱਕ ਕਾਲਰ ਨੇ ਦੱਸਿਆ ਰਮਨ ਜੀ, ਹਰਜੋਤ ਜੀ, ਵੀ ਇੱਕ ਦਾ ਐਕਸੀਡੈਂਟ ਹੋਇਆ, ਐਕਸੀਡੈਂਟ ਤੋਂ ਉਹਨੇ ਕੱਢਿਆ ਤੇ ਬਾਅਦ ਚ ਕੀ ਦੇਖਿਆ, ਉਹ ਸ਼ਰਾਬ ਦੀ ਬੋਤਲ ਪਈ ਸੀ ਅੱਧੀ, ਉਹਨੇ ਡੋਲੀ, ਬੋਤਲ ਵਗਾ ਕੇ ਮਾਰੀ।
ਜੀ ਹਾਂ।
ਫਿਰ ਕਹਿੰਦਾ ਅੰਦਰ ਜਾ ਕੇ ਕਹਿੰਦਾ ਵੀ ਉਹ ਮੇਰਾ ਨਾ ਸਮਾਨ ਆ, ਕਹਿੰਦਾ ਵੀ ਅੰਦਰ ਭੁੱਕੀ ਪਈ ਆ ਕਿ ਪਤਾ ਨਹੀਂ ਡੋਡੇ ਪਏ, ਉਹ ਕਹਿੰਦਾ ਵੀ ਉਹ ਵੀ ਕਢਾ ਦਿਓ। ਦੇਖ ਲਓ, ਆਹ ਤਾਂ ਹੁਣ ਹਾਲ ਆ, ਆਪ ਤਾਂ ਮਰਨਾ, ਦੂਜਿਆਂ ਨੂੰ ਵੀ ਮਾਰਨਾ। ਫਿਰ ਇਹੋ ਜਿਹਿਆਂ ਦੇ ਉੱਤੇ ਜਦੋਂ ਬੋਲਦੇ ਆ, ਫਿਰ ਇਦਾਂ ਦੇ ਲੰਡੂ ਜੇ ਚਾਰ ਕੁ ਬੰਦੇ ਆ ਮੋਹਰੇ ਗ੍ਰੀਨ ਸਕਰੀਨ ਤੇ ਬਹਿ ਕੇ ਪੁੱਠੀਆਂ ਸਿੱਧੀਆਂ ਜੀਆਂ ਹਰਕਤਾਂ ਕਰਕੇ ਤੇ ਕਹਿੰਦੇ ਵੀ Radio ਵਾਲੇ ਕਿਉਂ ਇਦਾਂ ਕਰਦੇ ਆ। ਇਹ ਇੱਕ ਤੁਹਾਡੇ ਇਲਾਕੇ ਦੇ ਆ ਕੁਛ ਕੁ, ਰਮਨ ਜੀ, ਵੀ ਉਹ ਇਦਾਂ ਦੇ ਆ ਕਰਨ ਵੀ ਉਹਨਾਂ ਨੂੰ ਇਹ ਆ ਵੀ ਸੱਚ ਨਾ ਦੱਸੋ, ਸਾਨੂੰ ਪੁੱਠੇ ਕੰਮ ਕਰਨ ਦਿਓ।
ਮੇਰਾ ਇਲਾਕਾ ਤਾਂ ਸਾਰਾ ਅਮਰੀਕਨ ਹੀ ਹੈ ਭਰਾ।
ਯਾਦ ਹੈ ਇੱਕ ਵਾਰੀ ਜਦੋਂ ਭੁੱਕੀ ਫੀਮ ਵਾਲਾ ਮਸਲਾ ਚੱਲਿਆ ਸੀ, ਇੱਕ ਆਇਆ ਸੀ ਬੜਾ ਤੱਤਾ ਜਿਹਾ ਹੁੰਦਾ ਸੀ, ਜਿਹੜਾ ਆਪ ਸਮਗਲਰ ਹੋਵੇ ਉਹਨੂੰ ਬੜਾ ਦੁੱਖ ਲੱਗਦਾ ਹੁੰਦਾ, ਜਿਹੜਾ ਆਪ ਇਦਾਂ ਦੇ ਕੰਮ ਕਰਦਾ ਹੋਵੇ ਜਾਂ ਨਸ਼ੇ ਵੇਚਦਾ ਹੋਵੇ ਜਾਂ ਲੋਕਾਂ ਨੂੰ ਉੱਤੇ ਲਾਉਂਦਾ ਹੋਵੇ, ਉਹਨਾਂ ਨੂੰ ਬਹੁਤ ਦੁੱਖ ਲੱਗਦਾ ਵੀ ਸੱਚ ਕਿਉਂ ਦੱਸਦੇ ਆ, ਵੀ ਇਦਾਂ ਨਾ ਜਿਹੜਾ ਉਹ ਕੀਤਾ ਜਾਵੇ। ਜੀ ਕੁਲਦੀਪ ਜੀ ਜੁੜੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਹੁਣੇ ਇੱਕ ਭਾਈ ਗੱਲ ਕਰਦਾ ਸੀ ਪਿਆ ਵੀ ਸਾਡੇ ਲੋਕਾਂ ਦਾ ਕੋਈ ਕਸੂਰ ਨੀ ਗਾ, ਇਹ ਸੋਮਾਲੀਅਨ ਬਹੁਤਾ ਕੰਮ ਕਰਦੇ ਨੇ। ਸਾਡੇ ਪਿਛਲੇ 3 ਕੁ ਵੀਕ ਹੋ ਗਏ, 3 ਟਰਾਲੇ ਚੋਰੀ ਹੋਏ ਸੀ ਯਾਰਡ ਚੋਂ, ਤੇ 2 ਤਾਂ ਮਿਲ ਗਏ ਆ, ਇੱਕ ਦਾ GPS ਦੀ ਬੈਟਰੀ ਡਾਊਨ ਸੀ, ਉਹ ਨਹੀਂ ਲੱਭਾ ਅਜੇ।
ਹਾਂਜੀ।
ਤੇ ਇੱਕ ਟੀਵੀਆਂ ਦਾ ਲੋਡ ਸੀ ਤੇ ਉਹ ਟਰਾਲਾ ਚੋਰੀ ਕਰਕੇ ਤੇ ਜਿੱਥੇ ਸਾਡੇ ਇੱਥੇ ਫੰਟਾਨਾ ਡੀਲਰਸ਼ਿਪ ਉੱਥੇ ਬੜੇ ਮਜ਼ੇ ਨਾਲ ਜਾ ਕੇ ਤੇ ਬੈੱਡ ਤੇ ਬੈਠਾ ਲਾ ਕੇ ਟਰੱਕ ਟਰਾਲਾ,
ਆਪਣੇ ਬੰਦਾ ਸੀ?
ਤੇ ਉਹ Punjabi.
ਅੱਛਾ ਜੀ।
ਤਾਂ ਹੀ ਦੱਸਣ ਦੇ ਆ ਵੀ ਉਹ
ਫਿਰ ਉਹਦੀ ਚੰਗੀ ਸਰਵਿਸ ਕੀਤੀ ਪਹਿਲਾਂ, ਮੁੜ ਕੇ ਪੁਲਿਸ ਨੂੰ ਕਾਲ ਕੀਤੀ, ਪੁਲਿਸ ਆ ਗਈ। ਤੇ ਪੁਲਿਸ ਵਾਲਾ ਕਹਿੰਦਾ ਉਹ ਕਿੱਦਾਂ my friend, ਕਹਿੰਦਾ ਫਿਰ ਆ ਗਏ।
ਅੱਛਾ ਜੀ, ਦੱਸੋ।
4 ਕੇਸਾਂ 'ਚ ਉਹਨੂੰ ਜ਼ਮਾਨਤ ਮਿਲੀ ਹੋਈ ਹੈ ਅੱਗੇ।
ਦੇ
ਇੱਕ ਮਾਰ।
ਫਿਰ ਇਹੋ ਜਿਹੇ ਨੂੰ ਡਿਪੋਰਟ ਨਾ ਕਰੇ ਤੇ ਕੀ ਕਰੇ ਫਿਰ ਬੰਦਾ।
ਹਾਂ, ਉਹ ਹੁਣ ਡਿਪੋਰਟ ਹੋਏਗਾ। ਕਹਿੰਦਾ ਵੀ ਹੁਣ my friend you go long time ਆਂਦਾ ਵੀ ਜੇਲ੍ਹ 'ਚ। ਤੇ ਉਹ ਕਹਿੰਦਾ 5 Punjabi ਨੇ ਇੱਥੇ ਦੇ ਹੀ, ਜਿਹੜੇ ਅਜੇ ਸਾਨੂੰ ਲੱਭਣ ਨਹੀਂ ਡਏ, ਉਹ ਇਹੀ ਕੰਮ ਕਰਦੇ ਨੇ। ਤੇ ਇਹ ਪੂਰਾ ਗੈਂਗ ਰਲਿਆ। ਜਿਹੜਾ ਟਰੱਕ ਮਾਲਕ ਸੀ ਤੇ ਉਹ ਕਹਿੰਦਾ ਜੀ ਮੈਂ ਸਾਕਰਾਮੈਂਟੋ ਦਾ, ਜਿਹਦਾ ਟਰੱਕ ਸੀ। ਤੇ ਜਦੋਂ ਉਹ ਪੁਲਿਸ ਵਾਲਿਆਂ ਨੇ ਕਾਲ ਕੀਤੀ ਤੇ ਕਹਿੰਦੇ ਵੀ ਇੱਥੇ ਫੰਟਾਨਾ ਹੀ ਰਹਿੰਦਾ ਉਹ, ਤੇ ਕਹਿੰਦਾ ਵੀ ਉਹ ਵੀ ਰਲਿਆ ਨਾਲ, ਤੇ ਕੰਪਨੀ ਬਣਾਈ ਉਹਨੇ ਤੇ ਉਹ ਟਰੱਕ ਉਹਦਾ ਲੈ ਆਉਂਦੇ, ਟਰਾਲੇ ਚੋਰੀ ਕਰਦੇ ਆ ਤੇ ਲੈ ਜਾਂਦੇ ਆ Punjabi ਸਾਰੀ।
ਜੀ ਦੱਸੋ।
ਆਪਣੀ ਕਮਿਊਨਿਟੀ ਨੇ ਰਮਨ ਜੀ, ਹਰਜੋਤ ਜੀ, ਇੰਨਾ ਮਿਹਨਤ ਦੇ ਨਾਲ ਨਾਮ ਬਣਾਇਆ ਸੀ, ਇਹ ਕੁਛ ਕੁ ਚੁਣਿੰਦਾ ਕੁ ਲੋਕਾਂ ਨੇ ਬਦਨਾਮ ਕਰਕੇ ਰੱਖਤਾ।
ਕੀ ਕਰੂਗਾ ਕੋਈ?
ਤੇ ਆਪਣੀ ਕਮਿਊਨਿਟੀ
ਆ ਸਾਡੇ
ਬਹੁਤ ਜ਼ਿਆਦਾ।
ਜੇ ਇਸ ਕੰਮ ਦੇ ਵਿੱਚ ਮੋਹਰੇ ਨਾ ਆਈ, ਇਹਨੂੰ ਅੰਡਰ ਦਾ ਰਗ ਕਰਦੀ ਰਹੀ, ਤੇ ਜਿੱਦਾਂ ਆਪਾਂ ਸਟੀਰੀਓਟਾਈਪ ਜਾਂ ਦੂਜਿਆਂ ਨੂੰ ਸਟੀਰੀਓਟਾਈਪ ਹੁੰਦੇ ਦੇਖਦੇ ਆ, ਉਹ ਦਿਨ ਦੂਰ ਨਹੀਂ, ਇਨਫੈਕਟ ਹੋ ਵੀ ਗਏ ਆ ਬਹੁਤ ਸਾਰੀਆਂ ਥਾਵਾਂ 'ਚ।
ਮੈਂ ਤੁਹਾਨੂੰ ਦੱਸਦਾ
ਔਰ ਨਹੀਂ, ਜਿੱਦਾਂ ਪਹਿਲਾਂ ਇੱਕ ਆਪਣੇ ਸਰੋਤੇ ਕਹਿ ਕੇ ਗਏ ਸੀ ਵੀ ਸੋਮਾਲੀਅਨ ਕਰਦੇ, ਸੋ ਬਾਹਰ ਹੋਰ ਕਿਸੇ ਕਮਿਊਨਿਟੀ ਨੂੰ ਪੁੱਛ ਕੇ ਦੇਖੋ, ਫਿਰ ਉਹ ਕਹਿੰਦੇ ਵੀ ਕੌਣ ਸਭ ਤੋਂ ਜ਼ਿਆਦਾ।
ਪੰਜਾਬੀਆਂ ਦੇ ਬਾਰੇ ਕੀ ਸੋਚਦੇ ਹੋਣਗੇ ਉਹ? ਸਿੰਘ ਵਾਲੇ ਨੂੰ ਨਹੀਂ ਦੇਣਾ ਲੋਡ, ਉਦੋਂ ਕਿੱਦਾਂ ਰੌਲਾ ਪੈਂਦਾ ਫਿਰ।
ਨਹੀਂ ਭਾਈ, ਇਹ ਮੇਰੀ ਗੱਲ ਸੁਣੋ ਰਾਜਕਿਰਨ, ਜਿਹੜੀ ਅਰਕਨਸਾ ਦੇ ਵਿੱਚ ਕਹਾਣੀ ਹੋਈ ਹੈ, ਉਹਨਾਂ ਨੂੰ ਜਾ ਕੇ ਪੁੱਛ ਲਓ ਵੀ ਅਰਕਨਸਾ ਵਾਲਿਆਂ ਨੂੰ, ਉਹ ਤੁਹਾਨੂੰ ਡਾਟਾ ਬਣਾਈ ਬੈਠੇ ਆ ਵੀ 80% ਦੇ ਕਰੀਬ ਜਿਹੜੇ ਐਕਸੀਡੈਂਟ ਹੁੰਦੇ ਆ, ਉਹਦੇ ਵਿੱਚ ਇੰਡੀਅਨ, ਪਾਕਿਸਤਾਨੀ ਇਹ ਸਾਰੇ ਟੌਪ ਤੇ ਆਉਂਦੇ। 80% ਅਰਕਨਸਾ 'ਚ ਐਕਸੀਡੈਂਟ ਜਿਹੜੇ ਆ, ਇਹ ਇਹਨਾਂ ਦੇ ਹੁੰਦੇ ਆ।
ਪੌਲ ਜੀ,
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਜੀ, ਆ ਜਿਹੜਾ ਨਸ਼ੇ ਵਾਲਾ ਮੁੱਦਾ, ਇਹਦੇ ਤੇ ਨਾ ਸਿੰਪਲ ਕਰ ਦੇਣਾ ਚਾਹੀਦਾ ਜੀ। ਹਰੇਕ ਸਕੇਲ ਤੇ ਜਦੋਂ ਵੀ ਕੋਈ ਪੁੱਲ ਕਰੇ ਜਾਂ ਰੈਂਡਮਲੀ ਵੀ ਕੋਈ ਔਨ ਰੋਡ ਵੀ ਕਿਸੇ ਨੂੰ ਪੁੱਲ ਕਰਕੇ ਰਾਈਟ ਅਵੇ ਉਹਦਾ ਹੇਅਰ ਦਾ ਟੈਸਟ ਲੈ ਕੇ ਤਾਂ ਡਰੱਗ ਟੈਸਟ ਹੋ ਜਾਵੇ ਜੀ, ਤੇ ਜਾਂ ਯੂਰਨ ਸੈਂਪਲ ਲੈ ਕੇ ਰਾਈਟ ਅਵੇ ਟੈਸਟ ਹੋ ਕੇ ਜਿਹਦਾ ਹੈਗਾ ਉਹਦਾ ਲਾਇਸੈਂਸ ਸਸਪੈਂਡ ਹੋਵੇ ਜੀ, ਫੇਰ ਨੱਥ ਪੈ ਸਕਦੀ ਹੈ ਇਸ ਕੰਮ ਨੂੰ ਜੀ। ਨਹੀਂ ਤਾਂ ਇਹ ਕੰਮ ਕਰਨ ਲਈ ਤਾਂ ਸਪੈਸ਼ਲੀ ਡਰਾਈਵਰਾਂ ਨੂੰ ਨਸ਼ਾ ਸਪਲਾਈ ਕਰਨ ਲਈ, ਫੀਮ ਵਗੈਰਾ ਸਪਲਾਈ ਕਰਨ ਲਈ ਤਾਂ ਡੀਲਰ ਬਣੇ ਬੈਠੇ ਹਰੇਕ ਸ਼ਹਿਰਾਂ ਦੇ ਵਿੱਚ ਜੀ।
ਬਿਲਕੁਲ।
ਉਹ ਤਾਂ ਮਤਲਬ ਹੋਮ ਡਿਲੀਵਰੀ ਕਰਦੇ ਇੱਦਾਂ ਦੇ ਬੰਦੇ ਜੀ।
ਆ ਤੀਰਥ ਸਿੰਘ ਦੀ ਜਿਹੜੀ ਕਹਾਣੀ ਦੱਸੀ ਉਹੀ ਆ, 28 ਸਾਲਾਂ ਦਾ ਜਿਹੜਾ ਸੀਗਾ, ਜਿਹਨੂੰ ਵੇਚਣ ਦੇ ਦੋਸ਼ਾਂ ਦੇ ਵਿੱਚ ਤੇ ਬਾਅਦ ਚ ਕਿਲੋਆਂ ਦੇ ਹਿਸਾਬ ਨਾਲ, ਕੁਇੰਟਲਾਂ ਦੇ ਹਿਸਾਬ ਨਾਲ ਜਿਹੜੀ ਫੜੀ ਗਈ ਹੈ, ਇਹੀ ਕੰਮ ਕਰਦਾ ਸੀ ਉਹਨੇ, ਹੋਰ ਕੀ ਕਰਦਾ ਸੀ।
ਬਿਲਕੁਲ, ਇਹ ਤਾਂ ਬਹੁਤ ਮਾੜਾ ਹਾਲ ਹੋ ਰਿਹਾ ਜੀ ਟਰੱਕਿੰਗ ਦਾ। ਤੇ ਇਹ ਤਾਂ ਜਿਹੜੇ ਮਤਲਬ ਕਿੰਨੀਆਂ ਫੈਮਲੀਜ਼ ਰੋਡ ਦੇ ਉੱਪਰ ਆ, ਜਦੋਂ ਕਿਤੇ ਆਪ ਵੀ ਹੁਣ ਡਰਾਈਵ ਕਰੀ ਦੀ ਆ, ਕਿਤੇ ਟਰੱਕ ਘੁੰਮਦਾ ਜਾਂਦਾ ਕੋਈ ਦੇਖੀਦਾ, ਲੰਘੀਦਾ, ਪਹਿਲਾਂ ਮਤਲਬ ਦੇਖੀਦਾ Punjabi ਕਈ ਮੋਸਟਲੀ ਤਾਂ 99 ਤੇ ਤਾਂ ਆਪਣੇ Punjabi ਹੁੰਦੇ ਆ ਜੀ।
ਐਗਜ਼ੈਕਟਲੀ।
ਤੇ ਫਿਰ ਚਲੋ ਸਾਰੇ ਤਾਂ ਨਹੀਂ ਮੈਂ ਕਹਿੰਦਾ, ਪਰ ਫਿਰ ਵੀ ਵਿੱਚੋਂ ਕਾਫੀ ਲੋਕੀ ਆ ਜਿਹੜੇ ਮਤਲਬ ਨਸ਼ਾ
ਡਰ ਲੱਗਦਾ ਜੀ ਰੋਡ ਉਹਦੇ ਲਾਗੋਂ ਲੰਘਦੇ, ਸਿੱਧੀ ਗੱਲ ਕਹੋ, ਡਰ ਲੱਗਦਾ ਹੈ, ਕੋਈ ਪਤਾ ਨਹੀਂ ਹੁੰਦਾ, ਪਰਿਵਾਰ ਦੇ ਨਾਲ ਹੋਈਦਾ ਜਿਹੜੀ, ਬਿਲਕੁਲ ਲੱਗਦਾ।
ਡਰ ਲੱਗਦਾ, ਬਿਲਕੁਲ ਲੱਗਦਾ ਜੀ, ਬਿਲਕੁਲ ਲੱਗਦਾ ਜੀ, ਕੋਈ ਸ਼ੱਕ ਨਹੀਂ।
ਇਹ ਮੈਂ ਨਹੀਂ, ਤੁਸੀਂ ਨਹੀਂ, ਸਾਰੀ ਦੁਨੀਆ ਹੀ ਆਖਦੀ ਹੈ। ਬਿਲਕੁਲ, thank you ਜੀ।
ਹਾਂਜੀ, ਤੇ ਬਾਕੀ ਹਾਂਜੀ, thank you ਜੀ, ਓਕੇ।
ਹਾਂਜੀ, ਆਲਮਜੀਤ,
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਹਾਂਜੀ। ਆਪਣੇ ਆਹ ਜਿਹੜਾ ਆਪਣੇ ਕਹਿੰਦੇ ਸੀ ਕਿ ਨਾ ਵੀ ਇੱਥੇ ਆਪਣੇ ਬੰਦੇ ਕਹਿੰਦੇ ਨੇ ਕਿ ਵੀ ਇੱਕ ਨੰਬਰ ਦੇ ਪੈਸੇ ਨਾਲ ਤਾਂ ਰੋਟੀ ਉਹ ਖਾਧੀ ਜਾਂਦੀ ਆ।
ਤੇ ਹੋਰ ਕੀ ਖਾਣਾ ਹੁੰਦਾ ਦੱਸ?
ਨਾਲ ਫਿਰ ਉਹ ਤੈਨੂੰ ਪਤਾ ਚਿਕਨ ਚੁਕਨ ਵੀ ਚਾਹੀਦਾ ਨਾ।
ਹਾਂ
ਨਹੀਂ ਮਿਲ ਜਾਂਦਾ ਉਹਦੇ ਨਾਲ ਵੀ, ਇੱਕ ਨੰਬਰ ਦੀ ਰੋਟੀ ਦਾ ਵੀ ਉਹ ਵੀ।
ਹਾਂ, ਸ਼ਰੇਆਮ ਕਹਿੰਦੇ ਨੇ ਇਹ ਗੱਲ।
ਨਹੀਂ, ਹਾਂਜੀ,
ਤੇ ਅਸੀਂ ਕਿਤੇ ਅਸੀਂ
ਪਰ ਨਾ ਇਹ ਤੁਸੀਂ ਸਾਰਾ ਕੁਝ ਦੇਖੋ, ਇਹ ਸਾਰਾ ਕੁਝ ਨਾ ਇਹ ਪਿਛਲੇ 10-15 ਸਾਲਾਂ 'ਚ ਵਾਪਰਿਆ।
ਨਹੀਂ ਇਹ ਦੇਖੋ ਬਹੁਤ ਜ਼ਿਆਦਾ
ਹਾਂਜੀ ਹਾਂਜੀ ਅਸੀਂ
ਪਹਿਲਾਂ ਮੈਂ ਤੁਹਾਨੂੰ ਦੱਸਦਾ 90s ਦੀ ਗੱਲ, ਜੇ ਕੋਈ ਆਪਣਾ ਬੰਦਾ ਕੰਪਨੀ 'ਚ ਕਰਦਾ, ਲੇ ਆਫ ਵੀ ਹੋ ਜਾਂਦਾ ਸੀ ਨਾ, ਉਹ ਅਨਇੰਪਲੋਇਮੈਂਟ ਫਾਈਲ ਕਰਨ ਨਹੀਂ ਜਾਂਦਾ ਸੀ। ਉਹ ਕਹਿੰਦਾ ਯਾਰ ਮੈਂ ਪੱਗ ਬੰਨੀ ਆ, ਮੈਨੂੰ ਸੰਗ ਲੱਗਣੀ ਵੀ ਮੈਂ ਅਨਇੰਪਲੋਇਮੈਂਟ ਲੈ ਰਿਹਾ, ਵੀ ਹੋਰ ਜਗ੍ਹਾ ਕੰਮ ਲੱਭ ਲਈਏ, ਹਨਾ। ਸੋ ਇਹ ਪਿਛਲੇ ਕੁਝ ਸਾਲਾਂ 'ਚ ਹੋਇਆ ਤੇ ਇਹ ਹੁਣ ਇੰਨੇ ਰਗੜ ਹੋਣੇ ਆ ਨਾ ਬੰਦੇ, ਕਿਉਂਕਿ ਮੈਜੋਰਟੀ 'ਚ ਨਵੇਂ ਜਿਹੜੇ ਬੰਦੇ ਆਏ ਆ ਉਹ ਉਹਨਾਂ ਕੋਲ ਗ੍ਰੀਨ ਕਾਰਡ ਹੈ ਨਹੀਂ, ਪੋਲੀਟੀਕਲ ਅਸਾਈਲਮ ਤੇ ਆ।
ਹਾਂਜੀ ਹਾਂਜੀ
ਜਿਸ ਹਿਸਾਬ ਦੇ ਨਾਲ ਆਈਸ ਵਾਲੇ ਹੁਣ ਚੱਕ ਰਹੇ ਆ, ਮਾੜਾ ਜਿਹਾ ਵੀ ਕ੍ਰਾਈਮ ਹੋਇਆ ਤੇ ਉਹ ਸਿੱਧੇ ਡਿਪੋਰਟ ਹੋਣੇ। ਹੋਰ ਇਹ ਧੜਾ ਧੜ ਹੋ ਰਹੇ ਹੈਗੇ ਆ, ਉਹ ਖਬਰਾਂ ਨਹੀਂ ਆ ਰਹੀਆਂ, ਬਹੁਤ ਧੜਾ ਧੜ ਹੋ ਰਿਹਾ।
600 ਬੰਦੇ ਨੂੰ ਤਾਂ ਮੰਨੀ ਆ ਸਰਕਾਰ ਪਾਰਲੀਮੈਂਟ ਚ ਉੱਥੇ ਇੰਡੀਆ ਦੀ, ਅਜੇ ਤਾਂ ਹੋਰ ਪਤਾ ਨਹੀਂ ਕਿੰਨੇ ਜਹਾਜ਼ੀ ਚੜਾਉਣੇ ਇਹਨਾਂ ਨੇ।
ਹਾਂ।
ਇਹ ਤਾਂ ਕੁਛ ਵੀ ਨਹੀਂ ਹਜੇ, ਆਪਾਂ ਫੋਟੋਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਉਹ ਨੇਪਾਲ ਦੇ ਵਿੱਚ 2000 Punjabi ਇਸ ਵੇਲੇ ਜਿਨ੍ਹਾਂ ਦੇ ਕੋਲ ਵਰਕ ਪਰਮਿਟ ਆ ਜਾਂ ਗ੍ਰੀਨ ਕਾਰਡ, ਉਹ ਬੈਠੇ ਆ।
ਫਸਿਆ ਆ।
ਉਹ ਨੇਪਾਲ ਵਾਲੀ ਸਰਕਾਰ ਜਿਹੜੀ ਉਹ ਚੜ੍ਹਨ ਨਹੀਂ ਦੇ ਰਹੀ ਹੈਗੀ। ਤੇ 500 ਦੇ ਕਰੀਬ ਕੈਨੇਡਾ ਦੇ ਆ ਗ੍ਰੀਨ ਕਾਰਡ ਹੋਲਡਰ ਜਾਂ ਜਿਹੜੇ ਵਰਕ ਪਰਮਿਟ ਵਾਲੇ ਜਿਹਨੇ ਪੋਲੀਟੀਕਲ ਅਸਾਈਲਮ ਅਪਲਾਈ ਕੀਤਾ ਸੀ।
ਅੱਛਾ, ਨੇਪਾਲ ਵਾਲਿਆਂ ਨੇ ਕਰਤੀ ਸਖਤੀ,
ਉਹ ਕਹਿੰਦੇ ਹਾਂਜੀ, ਉਹ ਕਹਿੰਦੇ ਵੀ ਨੋ ਆਬਜੈਕਸ਼ਨ ਸਰਟੀਫਿਕੇਟ ਲੈ ਕੇ ਆਓ, ਫੇਰ ਚੜ੍ਹਨ ਦੇਵਾਂਗੇ। ਤੁਹਾਨੂੰ ਯਾਦ ਹੋਊਗਾ ਪਿਛਲੇ ਕੁਝ ਹਫ਼ਤੇ ਪਹਿਲਾਂ ਟਰੰਪ ਨੇ ਇਹ ਕਿਹਾ ਸੀ ਵੀ ਜਿਹੜੇ 47 ਮੁਲਕ ਤੋਂ ਲੋਕ ਆਉਂਦੇ ਆ, ਉਹਨਾਂ ਦੀ ਜਿਹੜੀ ਵੈਟਿੰਗ ਕਰਨੀ ਆ ਬਹੁਤ, ਉਹ ਨੇਪਾਲ ਉਹਨਾਂ ਚੋਂ ਇੱਕ ਸੀ।
ਲਿਸਟ ਬਣਾਈ ਸੀ।
ਸੋ ਬਹੁਤ ਸਾਰੇ ਲੋਕ ਜਿਹੜੇ ਪੋਲੀਟੀਕਲ ਅਸਾਈਲਮ ਅਪਲਾਈ ਕਰਕੇ ਉੱਧਰੋਂ ਜਾਂਦੇ ਸੀ।
ਤਰੀਕੇ ਨਾਲ ਉਹਨਾਂ ਨੇ।
ਆਪਾਂ 2-3 ਸਾਲਾਂ ਤੋਂ ਰੌਲਾ ਪਾ ਰਹੇ ਆ, ਅਟਾਰਨੀ ਜੇ terkiana ਬਹੁਤ ਰੌਲਾ ਪਾ ਰਿਹਾ ਵੀ ਭਾਈ ਨਾ ਜਾਓ ਬਾਹਰ, ਜਦੋਂ ਵਾਪਸ ਆਣਾ ਤੁਹਾਨੂੰ ਪ੍ਰੋਬਲਮ ਆਊਗੀ। ਤੇ ਹੁਣ ਕੱਲ ਮੈਨੂੰ ਇੱਕ ਆਪਣੇ ਮੁੰਡੇ ਨੇ ਭੇਜੀ ਆ ਪਿਕਚਰਾਂ ਵੀ, ਕਹਿੰਦਾ ਵੀ ਇੰਨਾ ਬੁਰਾ ਹਾਲ ਆ ਵੀ ਉੱਥੇ ਹੋਟਲ ਨਹੀਂ ਲੱਭ ਰਹੇ, ਲੋਕ ਘਰਾਂ 'ਚ ਰੂਮ ਤੇ ਰੈਂਟ ਲੈ ਕੇ ਰਹਿ ਰਹੇ।
ਸੋ ਨੇਪਾਲ ਦੇ ਥਰੂ ਜਿਹੜਾ ਵੀ ਕੋਈ ਪੋਲੀਟੀਕਲ ਅਸਾਈਲਮ ਵਾਲਾ ਬੇਸਿਕਲੀ ਉਹਦੇ ਥਰੂ ਚਾਹੇ ਪੱਕਾ ਹੋ ਕੇ ਗਿਆ, ਚਾਹੇ ਪੋਲੀਟੀਕਲ ਅਸਾਈਲਮ ਤੇ ਟਰੈਵਲ ਡਾਕੂਮੈਂਟ ਨਾਲ ਗਿਆ, ਤਾਂ ਮਤਲਬ ਨੇਪਾਲ ਵਾਲੇ ਉਧਰੋਂ ਹੁਣ ਨੋ ਆਬਜੈਕਸ਼ਨ ਸਰਟੀਫਿਕੇਟ ਮੰਗ ਰਹੇ ਆ ਵੀ ਜੇ ਇਸ ਮੁਲਕ ਤੋਂ ਤੁਹਾਨੂੰ ਖਤਰਾ ਹੈ
ਜੀ ਉਹ ਕਹਿੰਦੇ ਕੌਂਸਲੇਟ ਤੋਂ ਲਿਆਓ, ਇੰਡੀਅਨ ਕੌਂਸਲੇਟ ਤੋਂ ਲੈ ਕੇ, ਜਾਂ ਤੁਸੀਂ ਆਪਣੇ ਇੰਡੀਆ ਤੋਂ ਜਾ ਕੇ ਜਿੱਥੋਂ ਮਰਜ਼ੀ ਚੜੋ।
ਇੱਥੇ ਰੱਖ,
ਸੋ ਜਿੰਨੇ ਵੀ ਜਿਹੜੇ ਸਾਡੇ ਸਰੋਤੇ ਸੁਣ ਰਹੇ, ਸਾਡਾ ਤਾਂ ਇਹ ਹੁੰਦਾ ਵੀ ਆਪਣਾ ਕਿਸੇ ਭੈਣ ਭਰਾ ਦਾ ਨੁਕਸਾਨ ਨਾ ਹੋਵੇ, ਪਲੀਜ਼ ਆਪਣੇ ਵਕੀਲ ਦੇ ਨਾਲ ਗੱਲ ਕਰਕੇ ਜਿੰਨ ਵੀ ਜਾਣਾ ਹੈ ਨਾ ਉਹ ਜਾਓ।
ਰਾਹ ਬੰਦ ਕਰਤਾ ਮਤਲਬ ਉਹਨਾਂ ਨੇ ਇੱਕ ਹਿਸਾਬ ਨਾਲ।
ਬਹੁਤ ਸਾਰੇ ਇਹ ਤਾਂ ਬਹੁਤ ਜਿੱਦਾਂ ਬੁਰਾ ਹਾਲ ਆ, ਜੇ ਤੁਸੀਂ ਦੇਖ ਲਓ ਵੀ 2-2,500 ਬੰਦਾ ਉੱਥੇ ਇਸ ਟਾਈਮ ਫਸਿਆ ਹੋਇਆ ਹੈ।
ਜੀ। ਅਜੈਬ ਸਿੰਘ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ।
ਤੁਹਾਡਾ ਬਹੁਤ ਵਧੀਆ ਸਰ ਜੀ ਪ੍ਰੋਗਰਾਮ ਹੁੰਦਾ। ਮੈਨੂੰ 20-22 ਸਾਲ ਹੋ ਗਏ ਟਰੱਕ ਚਲਾਉਂਦਿਆਂ, ਤੇ ਜਦੋਂ ਦਾ ਤੁਹਾਡਾ ਪ੍ਰੋਗਰਾਮ ਬਸ ਸ਼ਾਹੀ ਹੈ ਜੀ, ਸਾਨੂੰ ਤੇ ਇੰਨਾ ਵੀ ਸੁਣਨ ਲਈ ਤਾਂ YouTube 'ਚੋਂ ਸੁਣ ਲਈਦਾ, ਬਿਜੀ ਹੋਈਏ ਤੇ ਜ਼ਰੂਰ ਸੁਣੀਦਾ ਜੀ ਡੇਲੀ।
ਧੰਨਵਾਦ ਜੀ, ਧੰਨਵਾਦ।
ਤੇ ਉਹਦਾ ਮੈਂ ਜਾਣਕਾਰੀ ਦੇਣੀ ਚਾਹੁੰਦਾ ਵੀ ਚੋਰੀ ਤੇ ਭਾਵੇਂ ਛੋਟੀ ਹੋਵੇ ਭਾਵੇਂ ਵੱਡੀ ਹੋਵੇ, ਇੰਨਾ ਪੁਰਾਣਾ ਟਰੱਕ, ਸਾਡਾ ਪੁਰਾਣਾ ਟਰੱਕ ਸੀ, ਉਹ ਮਿਲੀਅਨ ਮੀਲ ਚੱਲ ਗਿਆ ਤੇ ਮੈਨੂੰ ਬੇਟੇ ਨੇ ਨਾ ਨਵਾਂ ਟਰੱਕ ਟ੍ਰੇਲਾ ਲੈ ਕੇ ਦਿੱਤਾ ਜੇ।
ਇਦਾਂ ਹੀ
ਮੇਰਾ ਪਹਿਲਾ ਗੇੜਾ ਹੋਣਾ, ਤੁਹਾਨੂੰ ਮੈਂ ਦੱਸਦਾ ਵੀ ਮੈਂ ਉਸੇ ਫਰੀਨੋ ਜਿੱਥੇ ਯਾਰਡ ਚਲਾਉਂਦਾ ਉੱਥੇ ਆਲਮੋਸਟ 70-75% Punjabi ਜਾਂ ਹਰਿਆਣੇ ਵਾਲੇ ਹੋਣਗੇ ਜਿਨ੍ਹਾਂ ਦੇ ਟਰੱਕ ਨੇ। ਮੈਂ ਗੱਲ ਤੇ ਛੋਟੀ ਜਿਹੀ ਆ, ਮੈਂ ਨਾ ਵਧੀਆ ਟੌਪ ਦਾ ਝਾੜੂ ਲਿਆ ਕੇ ਨਾ $16-17 ਦਾ ਮਗਰ ਰੱਖਿਆ ਤੇ ਘੰਟੇ ਕੁ ਬਾਅਦ ਮੈਂ ਘਰੋਂ ਆਇਆ, ਝਾੜੂ ਹੈ ਨਹੀਂ ਵਿੱਚ ਜੀ।
ਆਮ ਆਦਮੀ ਪਾਰਟੀ ਵਾਲੇ ਤਾਂ ਨਹੀਂ ਆ ਗਏ ਉੱਥੇ?
ਤੁਸੀਂ ਦੱਸੋ, ਨਹੀਂ, ਤੁਸੀਂ ਦੱਸੋ ਵੀ ਨਹੀਂ ਨਹੀਂ ਸਰ ਜੀ, ਚਲੋ ਮੈਂ ਕਿਹਾ ਚਲੋ ਕੀ ਦੱਸਣਾ, ਚੋਰੀ ਛੋਟੀ ਆ, ਪਰ ਤੁਹਾਡੀ ਇੱਥੇ ਨਾ ਪਲੇਟਫਾਰਮ ਤੇ ਕਹੀ ਹੋਈ ਗੱਲ ਬੜੀ ਦੂਰ ਤੱਕ ਜਾਂਦੀ ਆ।
ਨਹੀਂ, ਇਹ ਤਾਂ ਮਾੜੀ ਚੀਜ਼ ਆ, ਕਿਸੇ ਦੀ ਹੱਕ ਸੱਚ ਦੀ ਕਮਾਈ ਏਦਾਂ ਨਹੀਂ। ਹਾਂ, ਵਰਤਣ ਲਈ ਲਿਆ ਤੇ ਬੰਦਾ ਵਾਪਸ ਰੱਖ ਦੇਵੇ, ਜੇ ਵਰਤ ਕੇ ਵਾਪਸ ਵੀ ਕਰਨਾ, that's okay, ਕੋਈ ਗੱਲ ਨਹੀਂ।
ਹਾਂਜੀ, ਤੇ ਫਿਰ ਮੈਂ ਦੁਬਾਰਾ ਲਿਆ, ਹੁਣ ਮੈਂ ਝਾੜੂ ਨਾ ਉਹ ਖੋਲ ਕੇ ਵਿੱਚ ਰੱਖ ਲਿਆ ਤੇ ਡੰਡਾ ਪਿੱਛੇ ਬੰਨ ਲਿਆ।
ਇਹ ਦੇਖੋ, ਇਹ ਨਾ ਅਸਲ ਚ ਇਸ ਚਾਹੇ ਛੋਟੀ ਗੱਲ ਹੈ ਨਾ, ਚੇਤਾ ਰਮਨ ਜੀ, ਹਰਜੋਤ ਜੀ, ਤੁਸੀਂ ਸਾਰਿਆਂ ਤੇ ਡਾਕਖਾਨਿਆਂ ਨਾਲ ਵਾਹ ਪਿਆ ਹੋਣਾ, ਜਾਂ ਈਵਨ ਪਾਣੀ ਜਿੱਥੇ ਛਬੀਲ ਲੱਗੀ ਹੁੰਦੀ ਜਾਂ ਕਿਤੇ ਓਦਾਂ ਵਾਟਰ ਕੂਲਰ ਲੱਗਾ ਹੁੰਦਾ, ਸੰਗਲੀ ਨਾਲ ਬੰਨੇ ਹੁੰਦੀਆਂ ਨਾ ਚੀਜ਼ਾਂ, ਉਹਨਾਂ ਨੂੰ ਪਤਾ ਲੋਕਾਂ ਨੇ ਤੋੜ ਕੇ ਲੈ ਜਾਣੀਆਂ। ਇਹ ਹੁਣ
ਸਟੀਲ ਵਾਲਾ ਗਲਾਸ ਜਿਹੜਾ ਸੀ ਉਹ ਸੰਗਲੀ ਨਾਲ ਬੱਝਿਆ
ਸੰਗਲੀ ਦਾ ਉੱਤੋਂ ਕੁੰਡੀ ਪਾ ਕੇ ਬੰਨਿਆ ਹੁੰਦਾ ਸੀਗਾ ਵੀ ਕਿਤੇ ਤੋੜ ਕੇ ਨਾ ਲੈ ਜਾਣ। ਹੁਣ ਕੀ ਕਰੀਏ, ਲੋਕਾਂ ਦੇ ਤੇ ਇਹ ਹਾਲ ਆ, ਤੇ ਇਹ ਇਹਨਾਂ ਨੂੰ ਪਤਾ ਨਹੀਂ ਮਿਲਦਾ ਹੁੰਦਾ, ਸ਼ਿਪਰ ਵਾਲੇ ਵੀ ਕਿਤੇ ਇਦਾਂ ਦਾ ਬੰਨਣ, ਆਪਣੇ ਪੈਨ ਪੁੰਨ ਲੱਗ ਜਾਣ ਵੀ ਬਾਅਦ ਚ ਉੱਥੇ ਸਾਈਨ ਕਰਾਉਣੇ ਆ ਤੇ ਆਹ ਚੀਜ਼ ਹੋਵੇ, ਇਦਾਂ ਦੇ ਕੰਮ ਨਾ ਕਰਿਆ ਕਰੋ।
ਰਾਜਕਿਰਨ, ਬਹੁਤ ਬਹੁਤ ਕੰਪਨੀਆਂ ਦੇ ਵਿੱਚ ਪਹਿਲਾਂ, ਅੱਜ ਕੱਲ ਤਾਂ ਚਲੋ ਹੁਣ ਪੈਨ ਗਿਫਟ ਦੇਣ ਲੱਗ ਗਏ ਨਾ ਵੀ ਸਾਡਾ ਪੈਨ ਲੈ ਜਾਓ, ਅੱਗੇ ਪੈਨਾਂ ਨੂੰ ਰੱਸੀ ਬੰਨ੍ਹ ਕੇ ਲਾਇਆ ਹੁੰਦਾ ਸੀ, ਜਾਂ ਇੰਡੀਆ ਦੇ ਵਿੱਚ ਜਿਹੜੇ ਗਾਰਬੇਜ ਆ ਉਹਨਾਂ ਨੂੰ ਵੀ ਉਹ ਸੰਗਲੀ ਪਾਈ ਹੁੰਦੀ ਸੀ।
ਹਾਂਜੀ, ਨਾਂ ਆ ਉੱਤੇ ਲਿਖਿਆ, ਹਾਂ। ਉਹ ਵੀ ਬਖਸ਼ਦਾ ਹੀ ਨਹੀਂ ਕੋਈ ਕੁਝ ਵੀ। ਸੋ ਇਹ ਚਾਹੇ ਛੋਟੀ ਚੀਜ਼ ਆ, ਪਰ ਇੱਥੋਂ ਇਹ ਪਤਾ ਲੱਗਦਾ ਵੀ ਅੰਦਰ ਖਾਤੇ ਕੀ ਚੱਲ ਰਿਹਾ। ਸੋ ਇਦਾਂ ਦੇ ਕੰਮਾਂ ਤੋਂ ਭਾਈ ਪਰਹੇਜ਼ ਕਰੋ, ਵਧੀਆ ਕੰਟਰੀ ਚ ਆਏ ਆ, ਮਿਹਨਤ ਕਰੋ, ਮਿਹਨਤ
ਗੱਲ ਇਹ ਹੈਗੀ ਆ, ਮਾਨਸਿਕਤਾ ਦਾ ਪਤਾ ਲੱਗਦਾ ਹੈ ਕਿ ਬੰਦੇ ਦੀ ਮਾਨਸਿਕਤਾ ਕਿੱਥੇ ਕੁ ਤੱਕ ਚਲੀ ਗਈ ਹੈ।
ਚਲੇ ਗਈ ਜੀ।
ਜੀ।